Brar Stable Khokhar YouTube channel ਤੇ Facebook page ਤੇ ਤੁਹਾਡਾ ਸਵਾਗਤ ਹੈ ਮਿੱਤਰੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਖਾਨਦਾਨੀ ਤੇ ਖੁੱਲੇ ਬਾਡੀ ਬਣਤਰ ਦੀ ਵਛੇਰੀ ਦਿਖਾਉਣੀ ਹੈ ਮਿੱਤਰੋ। ਵਛੇਰੀ ਫੋਰ ਸੇਲ ਹੈ, ਪੂਰੀ ਸ਼ੌਕੀਨ ਵਛੇਰੀ ਆ ਤੇ ਚੰਗੇ ਖਾਨਦਾਨ ਦੇ ਵਿੱਚੋਂ ਆ ਮਿੱਤਰੋ। ਅੱਗੇ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵਛੇਰੀ ਬਾਰੇ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਮਿੱਤਰੋ। ਜੇ ਕਿਸੇ ਵੀਰ ਨੇ ਆਪਣੇ ਕਿਸੇ ਵੀ ਜਾਨਵਰ ਦੀ ਐਡ ਕਰਾਉਣੀ ਹੋਵੇ ਤਾਂ ਮੇਰੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਆਜੋ ਮਿੱਤਰੋ, ਕਰਦੇ ਹਾਂ ਗੱਲਬਾਤ ਇਸ ਵਛੇਰੀ ਬਾਰੇ। ਇਸ ਵਛੇਰੀ ਦੀ ਡਿਟੇਲ ਦੀ ਜੇ ਗੱਲ ਕਰੀਏ ਤਾਂ ਮਾਲਕਾਂ ਨੇ ਨੁਕਰੇ ਖਾਨਦਾਨ ਦੇ ਵਿੱਚੋਂ ਇਹ ਵਛੇਰੀ ਦੱਸੀ ਹੈ ਮਿੱਤਰੋ। ਲਾਲ ਚੰਬੀ ਵਛੇਰੀ ਆ ਤੇ ਨੁਕਰੇ ਖਾਨਦਾਨ ਦੇ ਵਿੱਚੋਂ ਆ। ਬਾਕੀ ਵਛੇਰੀ ਸੋਹਣੀ ਸੁਨੱਖੀ ਪੂਰੀ ਆ ਮਿੱਤਰੋ। ਕੰਨਾਂ ਕੁੰਨਾਂ ਦੀ ਤੁਸੀਂ ਦੇਖ ਸਕਦੇ ਹੋ, ਪੂਰੀ ਸ਼ੌਕੀਨ ਹੈ। ਇਹਦੀ ਉਮਰ ਦੀ ਜੇ ਆਪਾਂ ਗੱਲ ਕਰੀਏ ਤਾਂ ਮਾਲਕਾਂ ਨੇ ਚੌਦਾਂ ਮਹੀਨੇ ਇਹਦੀ ਉਮਰ ਦੱਸੀ ਹੈ ਮਿੱਤਰੋ। ਸੋ ਚੌਦਾਂ ਮਹੀਨਿਆਂ ਦੀ ਉਮਰ ਹੈ ਤੇ ਮਾਲਕ ਕਹਿੰਦੇ ਵੀ ਅਠਵੰਜਾ ਇੰਚ ਹਾਈਟ ਇਹ ਕਰ ਚੁੱਕੀ ਆ। ਸੋ ਚੌਦਾਂ ਮਹੀਨਿਆਂ ਦੀ ਉਮਰ ਦੇ ਵਿੱਚ ਬਹੁਤ ਚੰਗੀ ਹਾਈਟ ਇਹਨੇ ਕਰ ਲਈ ਹੈ ਮਿੱਤਰੋ, ਤੇ ਅੱਗੇ ਜਾ ਕੇ ਇਹਨੇ ਚੰਗੀ ਸਾਂਭ ਸੰਭਾਲ ਦੇ ਨਾਲ ਪੈਂਹਠ ਛਿਆਹਠ ਇੰਚ ਦੀ ਵੱਡੀ ਘੋੜੀ ਬਣ ਜਾਣਾ। ਪੂਰੀ ਚੰਗੀ ਵਛੇਰੀ ਹੈ ਮਿੱਤਰੋ, ਲੈਂਥ ਲੁੰਥ ਪੂਰੀ ਹੈ ਵਛੇਰੀ ਦੇ ਵਿੱਚ। ਕੰਨਾਂ ਕੁੰਨਾਂ ਦੀ ਤੁਸੀਂ ਦੇਖ ਸਕਦੇ ਹੋ, ਪੂਰੀ ਸ਼ੌਕੀਨ ਆ ਵਛੇਰੀ ਤੇ ਬਾਕੀ ਚੰਗੇ ਖਾਨਦਾਨ ਦੇ ਵਿੱਚੋਂ ਆ ਮਿੱਤਰੋ ਵਛੇਰੀ। ਵਾਲ ਭੌਰੀਆਂ ਵੱਲੋਂ ਤੇ ਹੱਡਾਂ ਪੈਰਾਂ ਵੱਲੋਂ ਮਾਲਕਾਂ ਨੇ ਵਛੇਰੀ ਕਲੀਅਰ ਦੱਸੀ ਆ, ਕਿਸੇ ਪਾਸਿਓਂ ਵੀ ਵਛੇਰੀ ਹੱਥ ਨਹੀਂ ਧਰਾਉਂਦੀ। ਖਾਨਦਾਨ ਦੀ ਜੇ ਗੱਲ ਕਰੀਏ ਤਾਂ ਮਾਲਕਾਂ ਨੇ ਇਹਦਾ ਬਾਪ ਨੁਕਰਾ ਘੋੜਾ ਸੁਲਤਾਨ ਭਾਗਸਰ ਵਾਲਾ ਦੱਸਿਆ ਮਿੱਤਰੋ। ਭਾਗਸਰ ਵਾਲੇ ਸੁਲਤਾਨ ਘੋੜੇ ਦੀ ਇਹ ਬੱਚੀ ਦੱਸੀ ਆ ਮਾਲਕਾਂ ਨੇ। ਸੋ ਚੰਗੇ ਖਾਨਦਾਨ ਦੇ ਵਿੱਚੋਂ ਆ ਮਿੱਤਰੋ ਵਛੇਰੀ ਤੇ ਖੁੱਲੇ ਬਾਡੀ ਬਣਤਰ ਦੀ ਆ। ਪੂਰੀ ਸ਼ੌਕੀਨ ਵਛੇਰੀ ਆ ਮਿੱਤਰੋ। ਕੰਨਾਂ ਕੁੰਨਾਂ ਦੀ ਤੁਸੀਂ ਦੇਖ ਸਕਦੇ ਹੋ, ਪੂਰੀ ਸ਼ੌਕੀਨ ਹੈ। ਚੌਦਾਂ ਮਹੀਨੇ ਉਮਰ ਹੈ, ਅਠਵੰਜਾ ਇੰਚ ਹਾਈਟ ਹੈ ਤੇ ਵਾਲ ਭੌਰੀਆਂ ਦੀ ਮਾਲਕਾਂ ਨੇ ਕਲੀਅਰ ਦੱਸੀ ਹੈ ਮਿੱਤਰੋ। ਰੇਟ ਇਹਦਾ ਮਾਲਕਾਂ ਨੇ ਫੋਨ ਤੇ ਕਰਨਾ ਹੈ। ਸ੍ਰੀ ਮੁਕਤਸਰ ਸਾਹਿਬ ਏਰੀਏ ਦੇ ਵਿੱਚ ਇਹ ਵਛੇਰੀ ਖੜੀ ਹੈ ਮਿੱਤਰੋ। ਤੁਸੀਂ ਮਾਲਕਾਂ ਨਾਲ ਦਿੱਤੇ ਹੋਏ ਨੰਬਰ ਤੇ ਸਕਰੀਨ ਤੇ ਗੱਲ ਕਰ ਸਕਦੇ ਹੋ। ਸੋ ਜਿੰਨੀ ਕੁ ਜਾਣਕਾਰੀ ਮੈਨੂੰ ਮਾਲਕਾਂ ਨੇ ਦਿੱਤੀ ਸੀ, ਉਹ ਤੁਹਾਡੇ ਨਾਲ ਸਾਂਝੀ ਕਰ ਲਈ ਹੈ। ਅੱਗੇ ਇਹਨੂੰ ਵੈਰੀਫਾਈ ਕਰਨਾ ਉਹ ਤੁਹਾਡਾ ਕੰਮ ਆ ਮਿੱਤਰੋ। ਸੋ ਚੰਗੀ ਵਛੇਰੀ ਹੈ, ਜੇ ਕਿਸੇ ਵੀਰ ਦੇ ਫਿੱਟ ਆਉਂਦੀ ਆ ਤਾਂ ਤੁਸੀਂ ਮਾਲਕਾਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।